ਇਹ ਬੇਸਮੈਂਟ ਪੁੱਟੀ ਹੋਈ ਹੈ ਤਾਂ ਵੇਖਿਆ ਹੀ ਹੈ ਤਾਂ ਸਾਹਮਣੇ।
ਅੱਛਾ, ਹੋਇਆ ਕੀ ਸਰ, ਕਿੰਨੇ ਕੁ ਵਜੇ ਸੜਕ ਡਿੱਗੀ ਹੈ, ਕੀ ਹੋਇਆ ਸਰ?
ਤੇ ਇਹ ਮਤਲਬ ਇਹਨਾਂ ਦੇ ਦੱਸਣ ਤੋਂ ਹੀ ਆ ਕਿ 5 ਕੁ ਵਜੇ ਦੀ ਗੱਲ ਹੈ, ਜਦੋਂ ਮੀਂਹ ਦਾ ਜਾਂ ਵੈਸੇ ਪਾਣੀ ਦੇ ਪ੍ਰੈਸ਼ਰ ਨਾਲ ਲੀਕੇਜ ਹੋਈ ਆ, ਸੀਵਰੇਜ ਦੀ ਲੀਕੇਜ ਹੋਈ ਆ।
ਜੀ ਜੀ
ਸੀਵਰੇਜ ਦੀ ਲੀਕੇਜ ਤੋਂ ਇਹ ਮੁੜ ਕੇ ਗਾਂਹ ਵੱਧ ਗਿਆ ਜੀ ਸਾਰਾ ਮਸਲਾ।
ਹੂੰ ਹੂੰ
ਬੀਤੇ 2 ਦਿਨਾਂ ਤੋਂ ਪੈ ਰਹੀ ਤੇਜ਼ ਬਾਰਿਸ਼ ਨੇ ਜਿੱਥੇ ਪੰਜਾਬ ਦੇ ਲੋਕਾਂ ਨੂੰ ਗਰਮੀ ਤੋਂ ਵੱਡੀ ਰਾਹਤ ਦਿੱਤੀ ਹੈ, ਉੱਥੇ ਹੀ ਹੁਣ ਇਸ ਮੀਂਹ ਦੇ ਕਾਰਨ ਨਗਰ ਨਿਗਮ ਦੀਆਂ ਪੋਲਾਂ ਵੀ ਖੁੱਲਦੀਆਂ ਨਜ਼ਰ ਆ ਰਹੀਆਂ ਨੇ। ਤਾਜ਼ਾ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਸਾਬਕਾ ਆਈਜੀ ਅਤੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਘਰ ਵੱਲ ਜਾਣ ਵਾਲੀ ਸੜਕ ਦਾ ਇੱਕ ਹਿੱਸਾ ਮਿੰਟਾਂ ਦੇ ਵਿੱਚ ਢਹਿ ਢੇਰੀ ਹੋ ਗਿਆ। ਇੱਥੇ ਦੱਸ ਦਈਏ ਕਿ ਇਹ ਹਾਦਸਾ ਅੰਮ੍ਰਿਤਸਰ ਦੇ ਵਿੱਚ ਇੱਕ ਨਿਰਮਾਣ ਅਧੀਨ ਬੇਸਮੈਂਟ ਦਾ ਇੱਕ ਹਿੱਸਾ ਢਹਿਣ ਦੇ ਨਾਲ ਹੋਇਆ ਹੈ। ਫਿਲਹਾਲ ਜ਼ਿਲ੍ਹਾ ਪ੍ਰਸ਼ਾਸਨ ਨੇ ਸੜਕ ਨੂੰ ਬੰਦ ਕਰਵਾ ਦਿੱਤਾ ਹੈ ਅਤੇ ਬਚਾਅ ਕਾਰਜ ਸ਼ੁਰੂ ਕਰ ਦਿੱਤਾ ਹੈ। ਇਸ ਤੋਂ ਇਲਾਵਾ ਬੇਸਮੈਂਟ ਦੇ ਵਿੱਚ ਪਾਣੀ ਭਰਨ ਦੇ ਨਾਲ ਆਲੇ ਦੁਆਲੇ ਦੇ ਘਰਾਂ ਨੂੰ ਨੁਕਸਾਨ ਦਾ ਡਰ ਸਤਾਉਣ ਲੱਗਿਆ ਹੈ। ਦੱਸ ਦਈਏ ਕਿ ਸੀਵਰੇਜ ਲੀਕ ਹੋਣ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ ਸੀ।
ਇਹ ਮਾਲ ਰੋਡ ਤੋਂ ਸਾਰੇ ਜਾਂਦੀ ਜੇ ਆਪਣੇ MLA ਸਾਹਿਬ ਦੇ ਘਰ ਨੂੰ, ਕੁੰਵਰ ਵਿਜੇ ਪ੍ਰਤਾਪ ਜੀ ਦੇ ਘਰ ਨੂੰ ਜਾਂਦੀ ਹੈ।
ਜੀ ਹਾਂ ਹਾਂ
ਤੇ ਇਹ ਬੇਸਮੈਂਟ ਪੁੱਟੀ ਹੋਈ ਹੈ ਤਾਂ ਵੇਖਿਆ ਹੀ ਹੈ ਤਾਂ ਸਾਹਮਣੇ।
ਅੱਛਾ, ਹੋਇਆ ਕੀ ਸਰ, ਕਿੰਨੇ ਕੁ ਵਜੇ ਸੜਕ ਡਿੱਗੀ ਹੈ, ਕੀ ਹੋਇਆ ਸਰ?
ਤੇ ਇਹ ਮਤਲਬ ਇਹਨਾਂ ਦੇ ਦੱਸਣ ਤੋਂ ਹੀ ਆ ਕਿ 5 ਕੁ ਵਜੇ ਦੀ ਗੱਲ ਹੈ, ਜਦੋਂ ਮੀਂਹ ਦਾ ਜਾਂ ਵੈਸੇ ਪਾਣੀ ਦੇ ਪ੍ਰੈਸ਼ਰ ਨਾਲ ਲੀਕੇਜ ਹੋਈ ਆ, ਸੀਵਰੇਜ ਦੀ ਲੀਕੇਜ ਹੋਈ ਆ।
ਜੀ ਜੀ
ਸੀਵਰੇਜ ਦੀ ਲੀਕੇਜ ਤੋਂ ਇਹ ਮੁੜ ਕੇ ਗਾਂਹ ਵੱਧ ਗਿਆ ਜੀ ਸਾਰਾ ਮਸਲਾ।
ਹੂੰ ਹੂੰ ਅੱਛਾ, ਕਿੰਨਾ ਟੋਟਾ ਜਿਹੜਾ ਜ਼ਮੀਨ 'ਚ ਧੱਸ ਗਿਆ ਸੜਕ ਦਾ?
ਆਹ ਵੇਖੋ ਤੁਹਾਡੇ ਸਾਹਮਣੇ ਹੀ ਆ, ਇੰਨਾ ਹੀ ਟੋਟਾ ਜਿਹਾ।
ਵੱਡਾ ਨੁਕਸਾਨ ਹੋ ਸਕਦਾ ਸੀ ਜੇ ਦਿਨ ਵੇਲੇ ਇਸ ਤਰ੍ਹਾਂ ਕੁਛ ਹੁੰਦਾ, ਕੋਈ ਗੱਡੀਆਂ ਜਾਂਦੀਆਂ ਹੁੰਦੀਆਂ ਇੱਧਰ ਉਹਦੀ ਫਿਰ।
ਹਾਂ, ਦਿਨ ਵੇਲੇ ਗੱਡੀ ਵਗੈਰਾ ਕੋਈ ਲੰਘਦੀ ਹੁੰਦੀ ਤੇ ਨੁਕਸਾਨ ਹੋ ਸਕਦਾ ਸੀ। ਉਹ ਰਾਤ ਮਤਲਬ ਹਨੇਰਾ ਹੋਣ ਦਾ ਕਰਕੇ ਜਾਂ ਹਨੇਰਾ ਹੋਣ ਕਰਕੇ ਨਹੀਂ ਕੋਈ, ਵੈਸੇ ਸੈਰ ਵਾਲੇ ਕਹਿੰਦੇ ਵੀ ਅਸੀਂ ਹੈਗੇ ਸੀ, ਸੈਰ ਕਰਦੇ ਨਿਕਲੇ ਲੋਕ, ਉਹਨਾਂ ਨੇ ਵੇਖਿਆ ਸੀ।
ਹਾਂ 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 ਹੂੰ ਹੂੰ ਅੱਛਾ, ਅਧਿਕਾਰੀ, ਉੱਚ ਅਧਿਕਾਰੀ ਇੱਥੇ ਪਹੁੰਚੇ ਨੇ, ਉਹਨਾਂ ਨੇ ਕੀ ਇੱਥੇ ਆ ਕੇ ਜਾਇਜ਼ਾ ਕੀ ਲਿੱਤਾ ਉਹਨਾਂ ਨੇ? ਕਸੂਰ ਕਿਹਦਾ ਦੱਸਦੇ ਪਏ ਨੇ?
ਉੱਚ ਅਧਿਕਾਰੀ ਤੇ ਕਾਰਪੋਰੇਸ਼ਨ ਵਾਲਿਆਂ ਨੂੰ ਆਣ ਕੇ ਵੇਖਣਾ ਚਾਹੀਦਾ ਜੀ, ਮੇਨ ਤਾਂ ਉਹਨਾਂ ਦੀ ਗੱਲ ਆ।
ਅੱਛਾ, ਵੇਖ ਹੂੰ ਹੂੰ
ਅਸੀਂ ਤਾਂ ਖੜ੍ਹੇ ਹਾਂ ਸਿਕਿਉਰਿਟੀ ਵਾਸਤੇ ਵੀ ਕੋਈ ਕਿਸੇ ਤਰ੍ਹਾਂ ਦਾ ਸਾਡਾ ਏਰੀਆ ਵਾ ਤੇ ਕੋਈ ਗੱਲਬਾਤ ਨਾ ਹੋਵੇ।
ਗੱਲਬਾਤ ਨਾ ਹੋਵੇ।
ਹਾਂਜੀ ਹਾਂਜੀ।
ਤਾਂ ਬਿਲਕੁਲ ਪੁਲਿਸ ਅਧਿਕਾਰੀਆਂ ਵੱਲੋਂ।
ਦੱਸ ਦਈਏ ਕਿ ਥੋੜੇ ਜਿਹੇ ਮੀਂਹ ਦੇ ਨਾਲ ਸੜਕਾਂ ਟੁੱਟ ਚੁੱਕੀਆਂ ਨੇ ਅਤੇ 50 ਫੁੱਟ ਡੂੰਘੇ ਖੱਡੇ ਪੈ ਗਏ ਨੇ, ਜਿਸ ਦੇ ਨਾਲ ਨਗਰ ਨਿਗਮ ਦੀਆਂ ਪੋਲਾਂ ਖੁੱਲਦੀਆਂ ਸਾਫ਼ ਵਿਖਾਈ ਦੇ ਰਹੀਆਂ ਨੇ। D5 channel Punjabi ਲਈ ਅੰਮ੍ਰਿਤਸਰ ਤੋਂ ਵੰਸ਼ਦੀਪ ਸਿੰਘ ਦੀ ਰਿਪੋਰਟ।
ਹੋਏਗੀ ਕਿਸਾਨਾਂ ਦੀ ਗੱਲ, ਨਵੀਂ ਖੇਤੀ ਮਸ਼ੀਨਾਂ, ਬੀਜਾਂ ਤੇ ਬਾਗਾਂ ਦੀ ਗੱਲ। ਲੈ ਕੇ ਚੱਲਾਂਗੇ ਤੁਹਾਨੂੰ ਰੰਗਲੇ ਪੰਜਾਬ ਦੇ ਖੇਤਾਂ ਵੱਲ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਫਾਰਮਿੰਗ ਵਿਦ ਅਮਰਜੀਤ ਵੜੈਚ, ਸੋਮਵਾਰ ਤੋਂ ਸ਼ੁੱਕਰਵਾਰ ਸਵੇਰੇ 7:30 ਵਜੇ D5 channel Punjabi ਤੇ।
ਕੀ ਹੁੰਦੀ ਹੈ ਜਮਾਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ.com।
D5 channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।